ਇਹ ਸਾਲਾ ਇੱਧਰ ਕਿਵੇਂ ਫਿਰਦਾ ਹੈ? ਤਾਇਆ, ਓ ਤਾਇਆ!
ਵੀਰੇ, ਉਹ ਤਾਂ ਹੈ ਨਹੀਂ, ਬਾਹਰ ਕੰਮ ਗਏ ਹੋਏ ਨੇ।
ਅੱਛਾ, ਕਦੋਂ ਆਉਣਗੇ?
ਸ਼ਾਮ ਤੱਕ ਆਣਗੇ।
ਅੱਛਾ, ਇੱਕ ਗੱਲ ਕਰਨੀ ਸੀ ਬਾਈ ਮੈਂ ਤਾਂ।
ਹਾਂਜੀ, ਦੱਸੋ।
ਆ ਜਿਹੜਾ ਮੁੰਡਾ ਹੁਣ ਨਿਕਲਿਆ ਬਾਹਰ।
ਹਾਂਜੀ।
ਇਹ ਕੌਣ ਹੈ? ਰਿਸ਼ਤੇਦਾਰ ਤੁਹਾਡਾ ਕੋਈ?
ਨਹੀਂ ਨਹੀਂ, ਉਹ ਕਿਰਾਏਦਾਰ ਆਏ ਨੇ ਨਵੇਂ।
ਅੱਛਾ।
ਹਾਂਜੀ।
ਤੁਹਾਡੇ ਕਿਰਾਏ ਤੇ ਰਹਿੰਦਾ ਉਰੇ?
ਹਾਂਜੀ।
ਅੱਛਾ, ਮੈਂ ਤਾਂ ਇੱਕ ਗੱਲ ਕਹਿਣੀ ਸੀ ਬਾਈ।
ਕੀ ਗੱਲ ਜੀ?
ਇਹ ਮੁੰਡਾ ਠੀਕ ਨਹੀਂ ਹੈਗਾ।
ਨਹੀਂ ਨਹੀਂ ਵੀਰੇ, ਤੁਹਾਨੂੰ ਭੁਲੇਖਾ ਪਿਆ ਹੋਣਾ, ਇਹਨੂੰ 10-15 ਦਿਨ ਹੋ ਗਏ ਸਾਡੇ ਕੋਲ ਰਹਿੰਦੇ ਨੂੰ।
ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਤੁਸੀਂ ਬਚ ਕੇ ਰਹੋ ਇਹ ਤੋਂ।
ਉਹ ਤਾਂ ਠੀਕ ਆ, ਪਰ ਮੈਨੂੰ ਤਾਂ ਵੀਰੇ ਲੱਗਦਾ ਨਹੀਂ ਵੀ ਇੱਦਾਂ ਦੇ ਕੁਛ ਹੋਏਗੇ।
ਇਹ ਪਤਾ ਹੈ ਬਾਈ, ਮੈਂ ਤੈਨੂੰ ਕੀ ਦੱਸਾਂ ਹੁਣ, ਇਹ ਨਾ ਕੁੜੀਆਂ ਨੂੰ ਯੂਜ਼ ਕਰਦਾ, ਬਲੈਕਮੇਲ ਕਰਦਾ, ਫਿਰ ਉਹਨਾਂ ਨੂੰ ਵੇਚ ਦਿੰਦਾ ਇਹ। ਇਹਦਾ ਇਹੀ ਕੰਮ ਹੈ।
ਨਾ ਵੀਰੇ, ਤੁਹਾਨੂੰ ਜ਼ਰੂਰ ਕੋਈ ਭੁਲੇਖਾ ਪਿਆ ਹੋਣਾ।
ਕੀ ਕੰਮ ਕਰਦਾ ਇਹ, ਤੁਹਾਨੂੰ ਪਤਾ?
ਇਹ ਤਾਂ ਕਹਿੰਦੇ ਬੈਂਕ 'ਚ ਕੰਮ ਕਰਦਾ, ਬੈਂਕ 'ਚ ਨੌਕਰੀ ਕਰਦਾ।
ਉਹ ਬਾਈ, ਤੂੰ ਬਹੁਤ ਭੋਲੀ ਹੈ, ਤੈਨੂੰ ਪਤਾ ਨਹੀਂ ਹੈਗਾ, ਕਿਸੇ ਬੈਂਕ 'ਚ ਕੰਮ ਨਹੀਂ ਕਰਦਾ, ਇਹਦਾ ਬੈਂਕ ਤਾਂ ਕੁੜੀਆਂ ਹੀ ਨੇ।
ਨਹੀਂ ਨਹੀਂ, ਤੁਹਾਨੂੰ ਭੁਲੇਖਾ ਪਿਆ ਹੋਣਾ ਜ਼ਰੂਰ।
ਚੱਲ ਕੋਈ ਨਾ, ਧਿਆਨ ਰੱਖਿਓ। ਮੇਰਾ ਤਾਂ ਫਰਜ਼ ਬਣਦਾ ਸੀ ਤੁਹਾਨੂੰ ਸਮਝਾਉਣਾ, ਅੱਗੇ ਤੁਹਾਡੀ ਮਰਜ਼ੀ ਆ। ਬਾਕੀ ਮੈਂ ਗੱਲ ਤਾਏ ਨਾਲ ਵੀ ਕਰੂੰਗਾ। ਚੰਗਾ ਬਾਈ, ਧਿਆਨ ਰੱਖੀ ਚੰਗਾ।
ਹੈ ਸੱਚੀ ਐਡਾ ਬੜਾ ਧੋਖੇਬਾਜ਼ ਹੈ ਇਹ? ਨਹੀਂ ਨਹੀਂ, ਭੁਲੇਖਾ ਪਿਆ ਹੋਣਾ ਮੈਨੂੰ ਜ਼ਰੂਰ। ਇਹਨਾਂ ਨੂੰ ਇਹ ਹੋ ਗਿਆ ਨਾ ਵੀ ਇਹਨਾਂ ਨੇ ਕਿਰਾਏ 'ਤੇ ਕਾਹਤੋਂ ਮਕਾਨ ਦਿੱਤਾ, ਵੀ ਚਾਰ ਪੈਸੇ ਬਣਨ ਲੱਗ ਗਏ ਇਹਨਾਂ ਦੇ। ਕੋਈ ਲਾਗ ਲੱਗਦੀ ਹੋਏਗੀ ਪੱਕਾ। ਵੈਸੇ ਮੈਨੂੰ ਤਾਂ ਲੱਗਦਾ ਨਹੀਂ, ਮੁੰਡਾ ਤਾਂ ਇੰਨਾ ਸਾਊ ਆ, ਇੰਨੀ ਪਿਆਰੀ ਗੱਲਾਂ ਕਰਦਾ ਔਰ ਬਾਪੂ ਦਾ ਵੀ ਕਿੰਨਾ ਖਿਆਲ ਰੱਖਦਾ। ਭੁਲੇਖਾ ਪਿਆ ਹੋਣਾ ਪੱਕਾ ਉਹਨਾਂ ਨੂੰ। ਚੱਲ ਛੱਡ, ਆਪਾਂ ਨੇ ਕੀ ਲੈਣਾ।
ਓਹੋ, ਬਹਿ ਜਾਓ, ਦੋ ਘੜੀ ਰੈਸਟ ਵੀ ਕਰ ਲਿਆ ਕਰੋ। ਸਾਰਾ ਦਿਨ ਕੰਮ ਕੰਮ ਕੰਮ।
ਉਹ ਥੋੜ੍ਹਾ ਜਿਹਾ ਚਾਦਰ ਸੈੱਟ ਕਰਨੀ ਸੀ, ਤੁਸੀਂ ਕੱਪੜੇ ਸੁੱਟੇ ਹੋਏ ਸੀ, ਉਹਦੇ ਕਰਕੇ।
ਓਹੋ, ਇੰਨੀ ਖੇਚਲ ਕਿਉਂ ਕਰਦੇ ਹੋ ਤੁਸੀਂ? ਆਪੇ ਕਰ ਲੈਂਦਾ ਮੈਂ। ਲਓ, ਦੁੱਧ ਪੀ ਲਓ। ਮੈਂ ਬਣਾਇਆ ਨਾ ਇਹ, ਚੈੱਕ ਕਰਕੇ ਦੇਖਿਓ ਕਿੰਨਾ ਕੁ ਟੇਸਟੀ ਆ।
ਕਿਵੇਂ ਆ?
ਸਹੀ ਹੈ।
ਸਹੀ ਆ ਕਿ ਵਧੀਆ ਮਤਲਬ?
ਵਧੀਆ ਹੈ।
ਪਰ ਤੁਹਾਡੇ ਜਿੰਨਾ ਮਿੱਠਾ ਤਾਂ ਨਹੀਂ ਬਣਾਉਣਾ ਆਉਂਦਾ ਮੈਨੂੰ। ਆਏ ਹਾਏ ਹਾਏ ਹਾਏ, ਬਣ ਗਿਆ ਕੰਮ। ਇਹ ਦਿਨ ਦੀ ਨਾ ਮੈਨੂੰ ਕਿੰਨੇ ਦਿਨਾਂ ਤੋਂ ਉਡੀਕ ਤੀ।
ਮੇਰਾ ਸਿਰ ਮੇਰਾ ਚੱਕਰ ਆ ਰਿਹਾ, ਬੜਾ ਭਾਰੀ ਹੋ ਰਿਹਾ।
ਉਹ ਠੀਕ ਹੋਈਆਂ ਤੁਸੀਂ ਹੁਣ?
ਮੈਂ ਤੁਹਾਡੇ ਰੂਮ 'ਚ ਕੀ ਕਰਦੀ ਆ?
ਉਹ ਪਤਾ ਕੀ ਆ, ਤੁਹਾਨੂੰ ਚੱਕਰ ਆ ਗਿਆ ਸੀ ਤੇ ਫਿਰ ਮੈਂ ਤੁਹਾਨੂੰ ਇੱਥੇ ਲਟਾਤਾ ਬੈੱਡ ਤੇ ਵੀ ਚਲੋ ਠੀਕ ਹੋ ਜਾਓਗੇ 10 ਮਿੰਟਾਂ 'ਚ।
ਕਿੰਨੇ ਟਾਈਮ ਤੋਂ ਇੱਥੇ?
10 ਕੁ ਮਿੰਟ ਹੋ ਗਏ, 10 ਕੁ ਮਿੰਟ ਪਹਿਲਾਂ ਤੁਹਾਨੂੰ ਚੱਕਰ ਆਇਆ ਸੀ। ਹੁਣ ਠੀਕ ਹੋ ਜੀ ਤੁਸੀਂ?
ਕੁਝ ਗਲਤ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਸ ਇੱਥੇ ਚੱਕਰ ਆ ਕੇ ਤੁਸੀਂ ਡਿੱਗੇ ਸੀ, ਫਿਰ ਮੈਂ ਚੱਕ ਕੇ ਤੁਹਾਨੂੰ ਬੈੱਡ ਤੇ ਲਟਾਤਾ। ਇਹਦੇ ਵਿੱਚ ਤਾਂ ਕੀ ਗਲਤ ਹੋਣਾ ਜੀ। ਹਾਏ ਓਏ ਰੱਬਾ, ਜਿਹੜਾ ਕੁਛ ਹੋਣਾ ਤੀ ਉਹ ਤਾਂ ਹੋ ਗਿਆ। ਚਲੋ, ਮਿਸ਼ਨ ਮੇਰਾ ਸਕਸੈਸਫੁਲ ਹੋ ਗਿਆ। ਸੋਈ ਹੁਣ ਤਾਂ ਨੀਂਦ ਬਹੁਤ ਵਧੀਆ ਆਊਗੀ ਆ। ਹੈਲੋ, ਕੀ ਹਾਲ ਚਾਲ ਨੇ ਗੁਰੂ ਜੀ? ਵਧੀਆ ਵਧੀਆ। ਉਹ ਕੰਮ ਤਾਂ ਤੁਹਾਡਾ ਹੋ ਗਿਆ, ਬਸ ਤੁਸੀਂ ਪੇਮੈਂਟ ਦਾ ਇੰਤਜ਼ਾਮ ਕਰੋ। ਹਾਂਜੀ ਹਾਂਜੀ, ਸ਼ਿਕਾਰ ਤਾਂ ਤਿਆਰ ਪਿਆ, ਬਸ ਹੁਣ ਤਾਂ ਤੁਸੀਂ ਟੇਸਟ ਹੀ ਕਰਨਾ ਇਕੱਲਾ। ਹਾਂ ਹਾਂ, ਠੀਕ ਹੈ ਜੀ, ਬਸ ਜਿੰਨੀ ਜਲਦੀ ਹੋ ਸਕੇ ਉਨੀ। ਠੀਕ ਹੈ ਜੀ।
ਲਓ ਜੀ, ਆਹ ਤਾਂ ਸਵਾਦ ਆ ਗਿਆ। ਮਾਇਆ ਇੱਧਰ, ਸਮਾਨ ਉੱਧਰ।
ਐਡਾ ਬੜਾ ਧੋਖਾ ਮੇਰੇ ਨਾਲ! ਮੈਂ ਤਾਂ ਉਹਦੇ 'ਤੇ ਇੰਨਾ ਵਿਸ਼ਵਾਸ ਕੀਤਾ ਸੀ। ਵੀਰ ਜੀ ਸਹੀ ਕਹਿੰਦੇ ਸੀ ਕਿ ਮੁੰਡਾ ਗਲਤ ਹੈ। ਮੈਂ ਹੀ ਪਾਗਲ ਸੀ ਜਿਹੜੇ ਵੀਰੇ ਦੀ ਗੱਲਾਂ 'ਤੇ ਯਕੀਨ ਨਹੀਂ ਕੀਤਾ। ਇਹਦਾ ਤਾਂ ਕੁਝ ਕਰਨਾ ਪਏਗਾ ਹੁਣ।
ਪ੍ਰੀਤ।
ਹਾਂਜੀ ਡੈਡੀ।
ਉਰੇ ਆ ਪੁੱਤ।
ਹਾਂਜੀ।
ਬਹਿ ਜਾ ਉਰੇ ਬਈ, ਬਹਿ ਜਾ। ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਜਾਣਾ ਪਾਸੇ, ਮੈਨੂੰ ਲੱਗਣਗੇ 3-4 ਦਿਨ। ਠੀਕ ਹੈ ਕਾਕਾ?
ਠੀਕ ਹੈ ਜੀ।
ਧਿਆਨ ਰੱਖੀ, ਇਹ ਗੁੱਡੀਆ ਕੱਲੀ ਹੈ ਘਰੇ।
ਅੱਛਾ, ਮੈਨੂੰ ਵੀ ਛੁੱਟੀਆਂ ਨਹੀਂ 3-4 ਦਿਨ।
ਅੱਛਾ, ਛੁੱਟੀਆਂ ਨੇ?
ਮੈਂ ਘਰੇ ਹੀ ਹਾਂ ਜੀ, ਹਾਂਜੀ।
ਹਾਂ ਠੀਕ ਹੈ, ਮੈਨੂੰ ਲੱਗਣਗੇ 2-3 ਦਿਨ।
ਅੱਛਾ ਜੀ।
ਹਾਂ ਠੀਕ ਹੈ।
ਨਹੀਂ ਕੋਈ ਗੱਲ ਨਹੀਂ, ਮੈਂ ਰੱਖੂੰ ਧਿਆਨ ਫਿਰ।
ਹਾਂ ਚੰਗਾ, ਮੈਂ ਜਾ ਰਿਹਾ ਫਿਰ। ਹੈਂ?
ਠੀਕ ਹੈ ਜੀ।
ਠੀਕ ਹੈ। ਦਸ ਵਾਲੇ ਦਾ ਕੰਮ।
ਪਾਪਾ, ਤੁਸੀਂ ਇੱਥੇ?
ਹਾਂ ਪੁੱਤ, ਮੈਂ।
ਪਰ ਤੁਸੀਂ ਤਾਂ ਬਾਹਰ ਗਏ ਸੀ।
ਉਹ ਕਾਹਨੂੰ ਗਿਆ ਸੀ ਪੁੱਤ ਮੈਂ ਬਾਹਰ? ਮੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਸੀ ਜਿਹੜੀਆਂ ਤੇਰੇ ਨਾਲ ਕਰਦਾ ਸੀ ਇਹ। ਇਹ ਬੰਦਾ ਤਾਂ ਮੈਂ ਗੱਡੀ ਚਾੜਤਾ, ਪਰ ਇੱਕ ਗੱਲ ਹੈ ਪੁੱਤ, ਮਾਂ ਪਿਓ ਤੋਂ ਓਹਲਾ ਨਹੀਂ ਰੱਖਣਾ ਚਾਹੀਦਾ ਕਿਸੇ ਗੱਲ ਦਾ। ਹੈਂ?
ਮੈਨੂੰ ਵੀ ਵੀਰ ਜੀ ਕਹਿ ਕੇ ਗਏ ਸੀ ਕਿ ਮੁੰਡਾ ਸਹੀ ਨਹੀਂ ਹੈਗਾ।
ਪੂਰਾ?
ਹਾਂਜੀ।
ਉਸੇ ਨੇ ਦੱਸਤਾ ਸੀ ਮੈਨੂੰ ਸਾਰਾ ਕੁਝ। ਹੈਂ? ਤੇ ਗਾਹਾਂ ਕਿਸੇ ਲਵੇ ਗੱਲ ਨਾ ਕਰੀ, ਠੀਕ ਹੈ? ਗੱਡੀ ਚੜ੍ਹਦਾ ਇਹਨੂੰ ਨਿਬੇੜ ਤੇ ਇਹਦਾ ਕੰਮ ਮੈਂ ਤਾਂ, ਠੀਕ ਹੈ? ਮਨ ਤੇ ਨਾ ਲਾਈ, ਚੰਗਾ ਪੁੱਤ? ਹਾਂ ਮੈਂ ਠੀਕ ਹੈ, ਚੰਗਾ ਫਿਰ ਆ ਜਾ।